ਆ ਗਿਆ ਜੀ ਵਿਜੇ ਨਗਰ। ਹੁਣ ਫਿਰ ਚੋਬਰ ਨੂੰ ਪਾਤਾ ਸੀ, ਚੱਲ ਰਾਤ ਨੂੰ ਉਹ ਚਲਾਉਂਦਾ ਆਇਆ MP ਚੋਂ, ਜਿਉਂ ਉੱਥੋਂ ਬਿੜਿਆ ਮੰਡੀ ਤੋਂ 12 ਕੁ ਵਜੇ ਤੁਰੇ ਕੱਲ੍ਹ, ਉਹੀ ਸਟੀਅਰਿੰਗ 'ਤੇ ਬੈਠਾ ਸੀ। ਤੇ ਰਾਤ ਨੂੰ ਧੁੰਦ ਬਹੁਤ ਸੀ, ਕੋਰਾ ਡਿੱਗਦਾ ਪਾਣੀ ਵਾਂਗੂ। ਚੱਲ ਸਵੇਰੇ 8-9, 8 ਕੁ ਵਜੇ ਉੱਥੇ ਖੜ੍ਹੇ ਸੀ ਇੱਕ ਢਾਬੇ 'ਤੇ ਪੰਜਾਬੀਆਂ ਦੇ ਤੇ ਚਤੌੜ। ਉਸ ਤੋਂ ਬਾਅਦ ਫਿਰ ਮੈਂ ਯਾਰ ਪੈ ਜਾ, ਕਿਉਂਕਿ ਪਹਿਲਾਂ 2 ਦਿਨ ਲੇਟ ਆ ਸੀ, ਮਾਲ ਦੀ ਡਿਲੀਵਰੀ ਦੇਣੀ ਆ। ਰਿਪੋਰਟਾਂ ਜ਼ਿਆਦਾ ਦਾ ਫਾਇਦਾ ਵੀ ਹੁੰਦਾ, ਘਾਟਾ ਵੀ ਹੁੰਦਾ। ਹੁਣ ਜਿਹਦੀ ਸਭ ਤੋਂ ਲਾਸਟ 'ਤੇ ਡਿਲੀਵਰੀ ਆ, ਥੱਲੇ ਮਾਲ ਆ, ਉਹ ਕਹਿੰਦਾ ਜੀ ਪਹਿਲਾਂ ਡਿਲੀਵਰੀ ਮੇਰੀ। ਹੁਣ ਦੱਸੋ ਬੰਦਾ ਇੱਥੇ ਕੀ ਕਰੂਗਾ? ਇਹ ਤਾਂ ਹੁਣ ਸਾਰਿਆਂ ਨੂੰ ਪਤਾ ਹੋਣ ਵਾਲੀ ਗੱਲ ਹੀ ਆ ਨਾ ਵੀ ਪਹਿਲਾਂ ਸਭ ਤੋਂ ਉਤਲਾ ਮਾਲ ਲਊ, ਫਿਰ ਵਿਚਾਲੇ ਵਾਲਾ ਲਊ, ਫਿਰ ਉਹ ਤੋਂ ਬਾਅਦ ਥੱਲੇ ਵਾਲਾ ਲਊ। ਹੁਣ ਜਿਹਦੀ ਸਭ ਤੋਂ ਥੱਲੇ ਰਿਪੋਰਟ ਪਾਈ ਆ, ਉਹ ਕਹਿੰਦਾ ਜੀ ਪਹਿਲਾਂ ਮੇਰੇ ਕੋਲੇ ਆ। ਮੈਂ ਕਿਹਾ ਕੋਈ ਨਾ ਸੱਜਣਾ, ਫਿਰ ਤੇਰੇ ਕੋਲ ਹੀ ਆਉਂਦੇ ਆ, ਟੈਨਸ਼ਨ ਨਾ ਲੈ।
ਹਾਂਜੀ, ਕੀ ਹਾਲ ਨੇ ਮਿੱਤਰੋ? ਬਈ ਜਾਮ 'ਚ ਫਸੇ ਹੋਏ ਆ ਇਹ ਕਿਸ਼ਨਗੜ੍ਹ ਤੋਂ ਜੈਪੁਰ ਵਾਲੇ ਰੋਡ 'ਤੇ। ਇਹ ਹੈਗਾ ਬਾਂਦਰ ਸਿੰਦਰੀ ਅਤੇ ਦੁੱਧੂ ਦੇ ਵਿਚਾਲੇ ਆ। ਇੱਧਰ ਨੂੰ ਜ਼ਿਆਦਾ ਤਜਰਬਾ ਹੈ ਨਹੀਂ ਆਪਾਂ ਨੂੰ, ਇੱਧਰ ਨੂੰ ਪਹਿਲੀ ਵਾਰੀ ਮੁੜੇ ਆ, ਕਿਉਂਕਿ ਮਾਲ ਅੰਬਾਲੇ ਦਾ ਪਹਿਲਾਂ ਜਿਹੜਾ ਘਰ ਦਾ ਸਮਾਨ ਆ ਉਹ ਅੰਬਾਲੇ ਲਾਉਣਾ, ਉਹ ਤੋਂ ਬਾਅਦ ਫਿਰ ਬੱਦੀ ਜਾਇਆ ਜਾਣਾ, ਫਿਰ ਜਾਣਾ ਰੋਪੜ। ਹੁਣ ਟਰਾਂਸਪੋਰਟਰ ਨੇ ਪਤੰਦਰ ਨੇ ਕੀ ਬੇਵਕੂਫੀ ਕਰੀ ਆ, ਮਾਲ ਤਾਂ ਪਵਾਤਾ 3 ਰਿਪੋਰਟਾਂ, ਚਲੋ ਦਿਲ ਖੁਸ਼ ਹੋਇਆ ਜੀ 3 ਰਿਪੋਰਟਾਂ ਨੇ, ਪਰ ਉਹ ਤੋਂ ਬਾਅਦ ਪਤੰਦਰ ਦਾ 31 ਤਰੀਕ ਨੂੰ ਗੱਡੀ ਲੋਡ ਕਰਾ ਕੇ ਪੈਸੇ ਪਾ ਰਿਹਾ 4 ਤਰੀਕ ਨੂੰ ਬਾਈ, 3 ਨੂੰ ਰਾਤ ਨੂੰ। 4 ਦਿਨ ਗੱਡੀ ਉਸ ਕਰਕੇ ਡਿਲੇ ਹੋ ਗਈ। ਹੁਣ ਪੈਸੇ ਤਾਂ ਲੈ ਕੇ ਹੀ ਤੁਰਾਂਗੇ ਨਾ ਆਪਾਂ, ਫਾਸਟੈਗ ਵੀ ਰੀਚਾਰਜ ਕਰਨੇ ਹੁੰਦੇ ਆ, ਤੇਲ ਦਾ, ਜੇਬ ਖਰਚਾ, ਉਹਦੇ ਕਰਕੇ ਹੁਣ ਗੱਡੀ ਹੋ ਗਈ ਲੇਟ। ਗੱਡੀ ਲੇਟ ਹੋਣੇ ਭਾਈ ਹੁਣ ਜਿਹਦਾ ਸਭ ਤੋਂ ਥੱਲੇ ਮਾਲ ਆ, ਪਹਿਲਾਂ ਦੀ 31 ਦੀ ਭਰੀ ਆ, ਉਹ ਕਹਿੰਦੇ ਸਭ ਤੋਂ ਪਹਿਲਾਂ ਸਾਡੇ ਕੋਲੇ ਆ। ਹੁਣ ਹੋ ਗਏ ਲੇਟ ਅਸੀਂ ਅਤੇ ਹੁਣ ਪਹਿਲਾਂ ਪਹੁੰਚਣਾ। ਹੁਣ ਮਾਲ ਤਾਂ ਜਿਹਦਾ ਸਭ ਤੋਂ ਉੱਤੇ ਆ ਪਹਿਲਾਂ ਉਹ ਲਹੂਗਾ, ਥੱਲੜੇ ਕੋਲ ਤਾਂ ਲਾਸਟ ਹੀ ਪਹੁੰਚਿਆ ਜਾਊਗਾ। ਦੇਖਦੇ ਹਾਂ ਬਾਕੀ ਕੀ ਕਰਦੇ ਹਾਂ, ਸਵੇਰ ਨੂੰ ਕੀ ਬਣਦਾ। ਮੈਨੂੰ ਲੱਗਦਾ ਵੀ ਟਰਾਂਸਪੋਰਟਰ ਦੀ ਬੇਵਕੂਫੀ, ਪੈਸੇ ਲੇਟ ਕਰਨੇ, ਉਹ ਸਾਨੂੰ ਭੁਗਤਣੀ ਪੈਣੀ।
ਜੀ ਕੀ ਹਾਲ ਨੇ ਮਿੱਤਰੋ ਪਿਆਰਿਓ? ਇਸ ਵਾਰ ਇਹ ਉਹ ਆ ਰੋਡ ਜਿਹੜਾ ਨਰਨੌਲ ਵਾਲਾ ਅੰਬਾਲੇ ਨੂੰ ਜਾਂਦਾ। ਰੋਡ ਤਾਂ ਵਧੀਆ ਬਣਿਆ ਹੋਇਆ, ਪਰ ਕੋਈ ਚਿੜੀ ਜਨੌਰ ਹੈ ਨਹੀਂ, ਕੋਈ ਦੁਕਾਨ ਨਹੀਂ, ਖਾਣੇ ਪੀਣੇ ਨੂੰ ਚਾਹ ਚੂਹ ਨੂੰ ਬੜਾ ਮੁਸ਼ਕਿਲ ਆ। ਹੁਣ ਇੱਕ ਟਾਇਰ 'ਚ ਥੋੜ੍ਹੀ ਜਿਹੀ ਹਵਾ ਘੱਟ ਸੀ, ਉਹਦੇ ਕਰਕੇ ਮਤਲਬ ਅਸੀਂ ਪੈਂਚਰ ਵਾਲੀ ਦੁਕਾਨ ਲੱਭਦੇ ਦੇਖਦਿਆਂ ਨੂੰ ਸਾਨੂੰ 50 ਕਿਲੋਮੀਟਰ ਤਾਂ ਲੰਘ ਗਏ। ਮੈਂ ਕਹਿੰਦਾ ਨੰਬਰ ਇੱਕ ਦੋ ਜ਼ਰੂਰ ਮਿਲੇ ਆ। ਹੁਣ ਬੰਦੇ ਨੇ ਟਾਈਮ ਦਿੱਤਾ
ਦੇਖਦੇ ਆ ਮੂਹਰਲੇ ਕੱਟ ਤੇ ਕਹਿੰਦਾ ਸੀ ਮਿਲੂਗਾ। ਜਾਣੀ ਜੇ ਵਧੀਆ ਨੇ ਤੇ ਫਿਰ ਉਸ ਹਿਸਾਬ ਬਾਹਰਲੇ ਹਿਸਾਬ ਨਾਲ ਰੋਡ ਬਣਦੇ ਆ ਬਈ। ਥੋੜ੍ਹੀ ਜਿਹੀ ਆਹ ਸਹੂਲਤ ਵੀ ਹੋਣੀ ਚਾਹੀਦੀ ਹੈ ਯਾਰ ਟਾਇਰ ਟੱਪੇ ਦੀ ਬੰਦੇ ਨੂੰ। ਹੈਗੇ ਵਿੱਚ ਕੱਟ, ਪੰਪ ਪੰਪ ਥੱਲੇ ਲੈਣਾ ਪੈਂਦਾ ਫਿਰ। ਜਾਣੀ ਜਿਹੜੇ ਦੋ ਕੁ ਢਾਬਿਆਂ ਤੇ ਰੁਕੇ ਸੀ, ਉੱਥੇ ਚਾਹ ਦਾ ਕੱਪ ਸਾਲਾ 40-40 ਰੁਪਏ ਦਾ। ਤੇ ਪਰੌਠਾ ਕਿੰਨੇ ਦਾ ਦੱਸਦਾ ਜੀ?
100 ਰੁਪਏ ਦਾ।
100 ਰੁਪਏ ਦਾ ਪਰੌਠਾ। ਅਸੀਂ ਤਾਂ ਫਿਰ ਪਰੌਠੇ ਦਾ ਨਾਂ ਸੁਣ ਕੇ ਹੀ ਰੱਜ ਕੇ ਆ ਗਏ। ਨਹੀਂ ਚੱਲ ਹੁਣ ਉਹ ਚੱਕਰ ਐ ਹੁੰਦਾ ਵੀ ਚੱਲ ਖਾਣ ਪਿੱਛੇ ਕੰਜੂਸੀ ਤਾਂ ਨਹੀਂ ਹੁੰਦੀ, ਪਰ ਫਿਰ ਵੀ ਜਿੱਥੇ ਹੁਣ ਡਬਲ ਨਾਲੋਂ ਵੀ ਜ਼ਿਆਦਾ ਰੇਟ ਆ, ਉੱਥੇ ਤਾਂ ਫਿਰ ਤਕਲੀਫ ਹੁੰਦੀ ਹੋਈ ਆ। ਲਓ ਜੀ, ਕਾਹਲੀ ਮੂਹਰੇ ਟੋਏ ਮਿੱਤਰੋ। ਇਹ ਰੋਡ ਤੇ ਆਉਂਦੇ ਸੀ, ਰੋਡ ਤਾਂ ਵੱਡਾ ਪੂਰਾ ਵਧੀਆ ਨਰਨੌਲ ਵਾਲਾ ਸ਼ਾਨਦਾਰ ਰੋਡ ਆ, ਪਰ ਇੱਥੇ ਭਾਈ ਕੁਛ ਚੀਜ਼ਾਂ ਬੈਨੀਫਿਟ ਹੁੰਦੀਆਂ, ਕੁਛ ਨਹੀਂ ਵੀ ਹੁੰਦੀਆਂ। ਇਹਦੇ 'ਤੇ ਭਾਈ ਤੁਹਾਨੂੰ ਕੋਈ ਦੁਕਾਨ ਨਹੀਂ ਮਿਲਦੀ। ਹੁਣ ਕੜਾ ਖੁੱਲ੍ਹ ਗਿਆ ਜੀ, ਟਾਇਰ ਇੱਕ ਪੈਂਚਰ ਹੋਣੇ ਅਤੇ ਉਸੇ ਤਰੀਕੇ 90 ਕਿਲੋਮੀਟਰ ਚੱਲਦੇ ਆਏ ਆ। ਮਤਲਬ ਇੱਕ ਤਾਂ ਮਾਲ ਪਹਿਲਾਂ ਹੀ ਲੇਟ ਆ, ਟਰਾਂਸਪੋਰਟਰ ਦੀ ਬੇਵਕੂਫੀ ਕਰਕੇ, ਪੈਸੇ ਨਾ ਪਾਉਣ ਕਰਕੇ ਗੱਡੀ ਲੇਟ ਆ, ਦੂਜਾ ਹੁਣ ਟਾਇਰ ਪਾੜ ਗਿਆ ਜੀ। ਉੱਧਰੋਂ ਸਟਿੱਪਣੀ ਲਾਹੀ ਕਰਮਾਂ ਵਾਲੀ ਦੀ, ਉਹਦੇ 'ਚ ਵੀ ਹਵਾ ਹੈ ਨਹੀਂ। ਲਓ ਜੀ, ਹੁਣ ਇੱਥੇ ਆ ਕੇ ਭੇਵੇ ਵਾਲੇ ਟੋਲ 'ਤੇ ਗਿਆਨੀ ਜੀ ਲੱਭੇ ਆ, ਇਹਨਾਂ ਨੇ ਪੈਂਚਰ ਲਾਇਆ। ਲਓ ਜੀ, ਉੱਥੋਂ 90 ਕਿਲੋਮੀਟਰ ਕੋਈ ਟੱਕਰਿਆ ਨਹੀਂ, ਫਿਰ ਆ ਟੋਲ ਪਾਰ ਕਰਕੇ ਗਿਆਨੀ ਜੀ ਮਿਲੇ, ਇਹਨਾਂ ਨੇ ਭਾਈ ਚੱਲਦੇ ਕਰਤਾ। ਤੇ ਅਸੀਂ ਇਹ ਰੋਡ ਦੇ ਉੱਤੇ ਨਾ ਪਿੱਛੇ 90 ਕਿਲੋਮੀਟਰ ਤੋਂ ਦੇਖਦੇ ਆ ਰਹੇ ਸੀ, ਕੋਈ ਮਿਲਿਆ ਨਹੀਂ। ਆਹ ਟੋਲ ਪੈਂਦਾ ਵੀਰੇ, ਕਿਹੜਾ ਟੋਲ ਆ ਇਹ?
ਇਹ ਟੋਲ ਹੈਗਾ ਜੀ ਭੇਵੇ ਵਾਲਾ, ਪਪਨਾਵਾ ਟੋਲ, ਨੈਸ਼ਨਲ 152D, kilometre 16।
ਹਾਂਜੀ,
ਇੱਥੋਂ ਦੀ ਆ 16 ਕਿਲੋਮੀਟਰ ਰੋਡ ਰਹਿ ਗਿਆ ਤੇ ਟੈਂਪੂ ਦੀ ਅੱਗੋਂ ਫੋਟੋ ਵੇਖ ਲਓ ਤੁਸੀਂ।
ਠੀਕ ਹੈ ਜੀ। ਤੇ ਇਹ ਵੀਰ ਨੇ ਨਾ ਯਾਰ ਆਪਣੇ ਟਾਇਰ ਹੁਣ ਚੱਲਦੇ ਕਰਤੇ ਗੈਟਰ ਗੂਟਰ ਰੱਖ ਕੇ, ਤੇ ਜਾਣੀ ਗੱਡੀ ਖਾਲੀ ਹੁੰਦੀ ਹੋ ਜੂ। ਬੰਦਾ ਵਧੀਆ ਹੈਗਾ ਸੁਭਾਅ ਦਾ।
ਓਕੇ ਵੀਰੇ, thank you.
Okay ਵੀਰੇ। ਲਓ ਜੀ, ਹੋ ਗਏ ਐਂਟਰ ਹਰਿਆਣੇ 'ਚ। ਤੇ ਪਹਿਲਾ ਜਿਹੜਾ ਮਾਲ ਹੈਗਾ ਘਰ ਦਾ ਸਮਾਨ ਜਿਹਾ, ਉਹ ਇੱਥੇ ਲਾਉਣਾ ਡਿਫੈਂਸ ਕਲੋਨੀ। ਫਿਰ ਉਹ ਤੋਂ ਬਾਅਦ ਅਗਲੀ ਰਿਪੋਰਟ ਮਿਰਚਾਂ, ਉਹ ਲਾਹ ਕੇ ਆਉਣੀਆਂ ਨੇ ਮੰਡੀ 'ਚ। ਤੇ ਫਿਰ ਅਖੀਰ ਨੂੰ ਲਾਸਟ ਵਾਲਾ ਫੈਕਟਰੀ ਵਾਲਾ ਮਾਲ ਲਾਹਿਆ ਜਾਣਾ। ਬੜਾ ਵੀ ਜੀਣਾ ਦੁੱਭਰ ਕਰਿਆ ਸਵੇਰ ਦਾ ਬੰਦਿਆਂ ਨੇ, ਘੱਟ ਤੋਂ ਘੱਟ 150 ਫੋਨ। ਮੈਂ ਤਾਂ ਮੁੜ ਕੇ ਫਿਰ 11-12 ਵਜੇ ਫੋਨ ਹੀ ਬੰਦ ਕਰਤਾ। WhatsApp ਵਾਲਾ ਨੰਬਰ ਆਨ ਰੱਖਿਆ, ਇੰਨਾ ਖੱਜਲ ਵੀ ਨਹੀਂ ਕਰਨਾ ਚਾਹੀਦਾ। ਹੁਣ ਜਿਹਦਾ ਸਭ ਤੋਂ ਪਹਿਲਾਂ ਮਾਲ ਪਿਆ ਹੋਇਆ ਥੱਲੇ, ਉਹ ਕਹਿੰਦਾ ਜੀ ਪਹਿਲਾਂ ਮੇਰੇ ਕੋਲੇ ਆ। ਲੈ ਦੱਸੋ, ਉਦੋਂ ਉੱਤੇ ਜਿਹੜੇ ਦੋ ਸਮਾਨ ਨੇ ਵੀ ਉਹ ਤੇਰੀ ਬੇਬੇ ਦਾ ਸਿਰ ਕਿਵੇਂ ਲੈਣਗੇ?
ਲਓ ਜੀ, ਪਹੁੰਚ ਗਏ ਸੀਗੇ ਅਸੀਂ ਅੰਬਾਲੇ ਛਾਉਣੀ ਦੇ ਬਾਹਰ। ਹੁਣ ਚੱਕਰ ਕੀ ਆ ਵੀ ਜਿਹਦਾ ਸਭ ਤੋਂ ਥੱਲੇ ਲੋਡ ਆ ਸਵਰਾਜ ਮਾਜਦਾ ਵਾਲੇ, ਉਹ ਬਾਹਲੀ ਜ਼ਿਆਦਾ ਕਾਹਲੀ ਕਰ ਰਹੇ ਆ। ਹੁਣ ਫਿਰ ਆਹ ਇੱਥੋਂ ਜੇ ਉਹਦਾ ਮਾਲ ਲਾਹੁਣ ਜਾਂਦੇ ਆ, ਕਿਉਂਕਿ 9 ਵਜੇ ਤੋਂ ਬਾਅਦ ਨੋ ਐਂਟਰੀ ਖੋਲ੍ਹਣੀ ਜਾਂਦੇ ਨੇ, ਵੜਨ ਨਹੀਂ ਦਿੰਦੇ ਵੱਡੇ ਟਰੱਕ ਨੂੰ। ਹੁਣ ਫਿਰ ਇੱਥੋਂ ਪਿਕਅਪ ਕਰੀ ਆ ਛੋਟੀ, ਇਹਦੇ ਵਿੱਚ ਹੁਣ ਮਾਲ ਆਪਦੇ ਹੱਥੀਂ ਉਹਨਾਂ ਜਾਣਿਆਂ ਨੇ ਇਹੀ ਟਰਾਂਸਫਰ ਕਰਿਆ। ਇਹ ਕਿਤੇ ਵੀਰੇ ਕੰਮ ਸੌਖੇ ਆ ਹਲੇ। ਹੁਣ ਕਾਹਲੀ ਨੇ ਮਾਰ ਤੇ ਜਾਣੀ, ਇਹ ਵੀ ਕਿਰਾਇਆ ਪੱਲਿਓਂ ਪੈਣਾ। ਇਹ ਤੋਂ ਬਾਅਦ ਇੱਕ ਗੱਡੀ ਸੱਦੀ ਆ ਜਿਹੜੀ 'ਚ ਬੱਦੀ ਨੂੰ ਮਾਲ ਭੇਜਣਾ ਮਿਰਚਾਂ, ਕਿਉਂਕਿ ਇੱਕ ਪਾਰਟੀ ਸਾਰਿਆਂ ਨੂੰ ਖਰਾਬ ਕਰ ਰਹੀ ਆ। ਲਓ ਜੀ, ਪਹਿਲਾਂ ਹੁਣ ਘਰ ਦਾ ਸਮਾਨ ਛੋਟੀ ਪਿਕਅਪ ਗੱਡੀ ਕਿਰਾਏ 'ਤੇ ਕਰਕੇ ਉਹਦੇ 'ਚ ਲੱਦਿਆ। ਹੁਣ ਜਿਹੜੀਆਂ ਮਿਰਚਾਂ ਸੀ ਬੱਦੀ ਦੀਆਂ, ਉਹਦੇ ਲਈ ਭਾਈ ਇੱਕ ਹੋਰ ਗੱਡੀ ਸੱਦੀ ਆ 4 ਟਨ ਵਾਲੀ, ਉਹਦੇ 'ਚ ਪਾਵਾਂਗੇ। ਜਾਣੀ ਕਿ ਤੁਸੀਂ ਦੇਖ ਲਓ ਬਈ ਰਿਪੋਰਟਾਂ ਤਾਂ 3 ਬਣਾ ਲਈਆਂ, ਪਰ ਉਹ ਕਈ ਵਾਰੀ ਉਲਟਾ ਵੀ ਪੈ ਜਾਂਦਾ ਕੰਮ। ਕਈ ਵਾਰੀ ਆਪਾਂ ਪੈਸੇ ਕਮਾਉਂਦੇ ਕਮਾਉਂਦੇ ਉਲਟਾ ਵੀ ਪੈ ਜਾਂਦਾ ਕੰਮ। ਟਰਾਂਸਪੋਰਟਰ ਨੇ, ਮੈਂ ਅਸਲ 'ਚ ਨਾਸਕ ਵਾਲੇ ਟਰਾਂਸਪੋਰਟਰ ਨੂੰ ਮਤਲਬ ਪਹਿਲੀ ਵਾਰੀ ਮਿਲਿਆ ਸੀ। ਗੱਡੀ ਉਹਨੇ ਭਰਾਤੀ ਜੀ ਨਾਸਕ ਤੋਂ 31 ਤਰੀਕ ਨੂੰ ਸ਼ਾਫਟਾਂ ਰੋਪੜ ਦੀਆਂ, ਅਤੇ ਉਹਦਾ ਭਾੜਾ ਲਾਇਆ ਜੀ ਉਹਨੇ ਮੇਰਾ ਖਿਆਲ ਆ 45,000 ਰੁਪਈਆ। ਹਾਂਜੀ, ਉਹ ਤੋਂ ਬਾਅਦ ਮੈਂ ਕਿਹਾ ਯਾਰ ਵੀ 45 'ਚ ਤਾਂ ਲੋਟ ਨਹੀਂ ਆਉਣਾ। ਕਹਿੰਦਾ 10,000 ਦਾ ਘਰ ਦਾ ਸਮਾਨ ਆ ਉਹ ਪਾ ਲਾ। ਉਹ ਪਵਾਤਾ ਜੀ 1 ਤਰੀਕ ਨੂੰ। ਉਹ ਤੋਂ ਬਾਅਦ 2 ਦਿਨ ਉਹਦੇ ਦਫ਼ਤਰ ਖੜ੍ਹੇ ਰਹੇ ਪੈਸੇ ਉਡੀਕਦੇ ਅਤੇ ਇੱਕ ਸਟ੍ਰਾਈਕ ਕਰਕੇ। ਉਹ ਤੋਂ ਬਾਅਦ ਪੈਸੇ ਪਾਉਂਦਾ ਜੀ ਉਹ 3 ਤਰੀਕ ਦੀ ਰਾਤ ਨੂੰ, ਖਨੀ 4 ਨੂੰ ਪਾਉਂਦਾ। ਸਮਝ ਲਓ ਵੀ 31 ਦੀ ਗੱਡੀ ਭਰੀ, 5 ਦਿਨ ਤਾਂ ਨਾਸਕ ਹੀ ਖਰਾਬ ਹੋ ਗਏ। ਫਿਰ ਗਾਂਹ ਕਹਿੰਦਾ ਜੀ ਮਿਰਚਾਂ ਪਾ ਲਿਓ ਰਾਹ 'ਚੋਂ। ਹੁਣ ਮਿਰਚਾਂ ਬਿੜੀਆ ਮੰਡੀ ਤੋਂ ਬੁੱਕ ਕਰਤੀਆਂ। ਹੁਣ ਬਿੜੀਆ ਮੰਡੀ ਲਈ ਸਪੈਸ਼ਲ ਇੱਕ ਦਿਹਾੜੀ ਫੇਰ ਖਰਾਬ ਹੋਈ, ਕਿਉਂਕਿ ਸਿੰਧਵਾ ਬਾਰਡਰ ਪਾਰ ਕਰਕੇ ਕਲਘਾਟ ਤੋਂ ਸੱਜੇ ਨੂੰ ਮੁੜਨਾ ਪੈਣਾ ਸੀ ਬੁਰਹਾਨਪੁਰ ਵਾਲੇ ਰਾਹ ਬੰਨੀ ਨੂੰ। ਹੁਣ ਉੱਥੇ ਪਹੁੰਚੇ 12 ਕੁ ਵਜੇ, ਉਹ ਬੰਦਿਆਂ ਨੇ ਰਾਤ ਨੂੰ 9 ਵਜੇ ਗੱਡੀ ਲੋਡ ਕਰਨ ਲੱਗੇ, 12:30 ਉਹਨਾਂ ਨੇ ਤੋਰਿਆ, 24 ਘੰਟੇ ਉੱਥੇ ਟੁੱਟ ਗਏ। 4 ਦਿਨ ਉਹਦੇ ਦਫ਼ਤਰ ਪਲੱਸ ਇੱਕ ਦਿਨ ਇਹ ਹੋ ਗਿਆ, 5 ਦਿਨ। ਲਓ ਜੀ, ਹੁਣ ਜਿਹੜੇ 31 ਨੂੰ ਭਰਿਆ ਸੀ ਉਹਨਾਂ ਦਾ ਈਵੇ ਬਿੱਲ 8 ਤਰੀਕ ਨੂੰ ਮੁੱਕਦਾ। ਹੁਣ ਥੱਲੇ ਸ਼ਾਫਟਾਂ ਹੋ ਗਈਆਂ, ਪਿਛਲੇ ਬੱਤੇ 'ਚ ਘਰ ਦਾ ਸਮਾਨ ਹੋ ਗਿਆ, ਉੱਪਰ ਮਿਰਚਾਂ ਪੈ ਗਈਆਂ। ਇਹਦੇ ਵਿੱਚ ਹੁਣ ਕੀ ਕਰਿਆ, ਪਹਿਲਾਂ ਘਰ ਦਾ ਸਮਾਨ ਵੀ ਚੱਲ ਟਾਈਮ ਬਚੇ, ਪਿਕਅਪ ਵਾਲੇ ਨੂੰ 1600 ਰੁਪਈਆ ਦਿੱਤਾ ਅੰਬਾਲੇ ਛਾਉਣੀ ਦੇ ਗੇਟ 'ਤੇ ਖੜ੍ਹ ਕੇ। ਹੁਣ ਜੀ ਆਹ ਟਰੱਕ ਸੱਦਿਆ, ਇਹਨੂੰ ਉੱਥੇ ਭੇਜ ਰਹੇ ਹਾਂ ਬੱਦੀ ਲਈ, ਇਹਦੇ 'ਚ ਮਿਰਚਾਂ, ਇਹਦਾ ਭਾੜਾ ਅੱਡ ਤੋਂ ਪੈਣਾ। ਇੱਕ ਸਿਰਫ ਟਰਾਂਸਪੋਰਟਰ ਦੀ ਬੇਵਕੂਫੀ ਕਰਕੇ, ਜੇ ਉਹ ਪੈਸੇ ਟਾਈਮ ਨਾਲ ਪਾ ਦਿੰਦਾ, ਗੱਡੀ ਟਾਈਮ 'ਤੇ ਪਹੁੰਚ ਜਾਂਦੀ। ਅਤੇ ਆਪਾਂ ਨੂੰ ਕਈ ਵਾਰੀ ਆਪਾਂ ਫਾਇਦਾ ਸੋਚਦੇ ਸੋਚਦੇ, ਆਹ ਦੇਖ ਲਓ, ਇਹ ਵੀ ਮਿਹਨਤ ਕਰਕੇ ਆਪਦੇ ਹੱਥੀਂ ਦੂਜੀ ਗੱਡੀ 'ਚ ਟਰਾਂਸਫਰ ਕਰ ਰਹੇ ਹਾਂ।
ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਤਾਂ ਬਈ ਯਾਰ ਹੁਣ ਉੱਠਿਆ ਹਲੇ। ਰਾਤ ਤਾਂ ਬਾਹਲਾ ਉਹ ਹੋਇਆ, ਥਕਾਵਟ ਵਾਲਾ ਕੰਮ ਹੀ ਹੋਇਆ। ਹੁਣ ਮਾਲ ਤਿੰਨ ਜਗ੍ਹਾ ਦੇ ਸੀਗੇ ਤੇ ਥੋੜ੍ਹਾ ਉੱਥੋਂ ਲੇਟ ਹੋ ਗਏ ਅਸੀਂ, ਸਟ੍ਰਾਈਕ ਕਾਰਨ 2-3 ਦਿਨ ਖੜ੍ਹੇ ਰਹੇ ਹੈ ਨਾ, ਤੇ ਉਸ ਕਰਕੇ ਖਿੱਚਵਾਂ ਕੰਮ ਹੋ ਗਿਆ। ਜਿਹਦਾ ਸਭ ਤੋਂ ਥੱਲੇ ਮਾਲ ਸੀ ਨਾ ਸਵਰਾਜ ਮਾਜਦਾ ਕੰਪਨੀ ਦਾ, ਉਹ ਫਿਰ ਕਾਹਲੀ ਕਰ ਰਹੇ ਵੀ ਪਹਿਲਾਂ ਸਾਡਾ ਮਾਲ ਦਿਓ, ਕਿਉਂਕਿ ਉਹਨਾਂ ਦਾ ਕੰਮ ਰੁਕਿਆ। ਤੇ ਸੈਕਿੰਡ ਰਿਪੋਰਟ ਘਰ ਦਾ ਸਮਾਨ ਸੀਗਾ, ਉਹਦੇ ਉੱਤੇ ਮਿਰਚਾਂ ਪਾਈਆਂ ਸੀ। ਹੁਣ ਮਿਰਚਾਂ ਵਾਲੀ ਨੂੰ ਕੱਲ੍ਹ ਫਿਰ ਐਂ ਕਰਿਆ, ਜਦੋਂ ਮਿਲਟਰੀ ਦਾ ਸਮਾਨ ਸੀਗਾ ਅੰਬਾਲੇ ਦਾ, ਉੱਥੇ ਵੱਡੀ ਗੱਡੀ ਨਹੀਂ ਐਂਟਰ ਹੁੰਦੀ। ਫਿਰ ਭਰਾਵਾ ਬੜਾ ਉੱਥੇ ਜਦੋਂ ਦਿਹਾੜੀ ਖੜ੍ਹੇ ਰਹੇ 12 ਵਜੇ ਦੇ ਗਏ ਹੋਏ, ਅਤੇ ਫਿਰ ਦਿਮਾਗ ਕੰਮ ਕਰਿਆ, ਉੱਥੋਂ ਲੋਕਲ ਪਿਕਅਪ ਕਰੀ, ਉਹਨੂੰ 1500 ਦੇ ਕੇ ਸਮਾਨ ਲੱਦ ਕੇ ਤੋਰਿਆ। ਫਿਰ ਟਰਾਂਸਪੋਰਟਰ ਦੀ ਜਦ ਬਹਿਸ ਹੋ ਰਹੀ ਸੀ ਇੱਧਰ ਕੰਪਨੀ ਵਾਲਿਆਂ ਨਾਲ ਵੀ ਸਾਡਾ ਮਾਲ ਨਹੀਂ ਪਹੁੰਚ ਰਿਹਾ। ਚੱਲ ਉਹਨੇ ਵਿਚਾਰੇ ਨੇ ਕਿਸੇ ਗੱਡੀ ਵਾਲੇ ਨੂੰ ਇੱਧਰੋਂ ਭੇਜਿਆ 17 ਫੁੱਟੀ ਨੂੰ, ਮਿਰਚਾਂ ਉਹਦੇ 'ਚ ਪਾਈਆਂ, ਜਾਣੀ ਉਹ ਕਰਾਉਣਾ ਆਪ ਹੀ ਪਿਆ ਕੰਮ। ਵੈਸੇ ਵੀਡੀਓ ਬਣੀ ਹੋਈ ਆ ਭਾਈ, ਦੇਖ ਲਿਓ ਤੁਸੀਂ। ਇਹ ਡਰਾਈਵਰੀ ਕੰਮ ਕਿਤੇ ਐਵੇਂ ਨਹੀਂ ਹੁੰਦਾ, ਬਹੁਤ ਯਾਰ ਮਿਹਨਤ ਵੀ ਲੱਗਦੀ ਹੈ। ਕਈ ਵਾਰੀ ਤਾਂ ਕੁਛ ਲੋਕ ਜਾਣ ਬੁੱਝ ਕੇ ਹੀ ਕਹਿ ਦਿੰਦੇ ਆ ਜੀ ਬੰਦਾ ਘੱਟ ਆ ਲੱਗ ਜੂ ਨਾਲ, ਉਹ ਨਰਮੀ ਨਰਮੀ ਵੀ ਖਰਾਬ ਕਰ ਦਿੰਦੀ ਹੈ ਕਈ ਵਾਰੀ ਬੰਦੇ ਨੂੰ। ਅਤੇ ਬਾਕੀ ਹੈਗਾ ਹੁਣ ਉੱਥੇ ਪਹੁੰਚਦੇ ਹਾਂ ਕੰਪਨੀ, ਅੱਗੇ ਦਾ ਦੱਸਦੇ ਹਾਂ।